ਇਹ ਪੀੜ੍ਹੀ ਜੋ ਗ੍ਰੰਥੀ ਸਿੰਘਾਂ ਦੀ ਚੱਲ ਰਹੀ ਹੈ, ਇਸ ਇਹ ਆਪਣੀ ਅਗਲੀ ਅਗਲੀ ਪੀੜ੍ਹੀ ਨੂੰ ਗ੍ਰੰਥੀ ਸਿੰਘ ਨਹੀਂ ਬਣਾਉਣਾ ਚਾਹੁੰਦੀ।
ਤਨਖਾਹ ਕਿੰਨੀ ਹੁੰਦੀ ਹੈ granthi singh ਦੀ?
ਪੱਚੀ ਸੌ, ਤਿੰਨ ਹਜ਼ਾਰ, ਚਾਰ ਹਜ਼ਾਰ, ਪੰਜ ਹਜ਼ਾਰ, ਛੇ ਹਜ਼ਾਰ।
ਨਹੀਂ ਬਈ।
ਮੈਂ ਤੁਹਾਡੇ ਦਰਸ਼ਕਾਂ ਨੂੰ ਕਹਿ ਦੂੰਗਾ, ਕਮੈਂਟ ਕਰਕੇ ਦੱਸਣਗੇ ਕਿ ਕਿਹੜੇ ਜ਼ਿਲ੍ਹੇ ਤੋਂ ਗ੍ਰੰਥੀ ਸਿੰਘ ਨੇ, ਕਿੰਨੀ ਤਨਖਾਹ ਉਹਨਾਂ ਦੀ। ਗ੍ਰੰਥੀ ਸਿੰਘਾਂ ਦੀ ਕਾਲਸ ਆਈਆਂ ਨੇ, ਉਹਦਾ ਜੋ ਬਜਟ ਦੇਖਿਆ ਜਾਏ ਸ਼ਾਇਦ ਤਿੰਨ ਸੌ ਜਾਂ ਚਾਰ ਸੌ ਕਰੋੜ ਹੋਏਗਾ। ਔਰ ਇੰਨੀ ਬੁਰੀ ਔਰ ਭਿਆਨਕ ਹਾਲਾਤ ਨੇ ਨਾ, ਇੰਨੇ ਦਹਾੜੇ ਮਾਰ ਮਾਰ ਕੇ ਰੋ ਰਹੇ ਆ। ਆਹ ਹੁਣੇ ਦਸ ਮਿੰਟ ਪਹਿਲਾਂ ਇੱਕ ਫੋਨ ਆਇਆ ਸੀ ਸਟੂਡੀਓ ਵੜਨ ਤੋਂ ਪਹਿਲਾਂ, ਮੁਕਤਸਰ ਸਾਹਿਬ ਤੋਂ ਸੀਗਾ। ਕਹਿੰਦਾ ਮੈਂ ਗ੍ਰੰਥੀ ਸਿੰਘ ਦੀ ਡਿਊਟੀ ਵੀ ਕਰਦਾ, ਬਟ ਪਾਠ ਪਾਠ ਦੀ ਸੇਵਾ ਨਹੀਂ ਮਿਲ ਰਹੀ ਹੈ ਕੁਛ ਹੈ ਨਾ, ਅਤੇ ਮੈਂ ਦਿਹਾੜੀ ਵੀ ਜਾ ਰਿਹਾ ਨਾਲ ਨਾਲ।
ਓਏ।
ਲੋਕਾਂ ਦੇ ਗ੍ਰੰਥੀ ਸਿੰਘਾਂ ਦੇ ਰਿਸ਼ਤੇ ਨਹੀਂ ਹੋ ਰਹੇ ਜੀ, ਬੱਚਿਆਂ ਨੂੰ ਰਿਸ਼ਤੇ ਨਹੀਂ ਹੋ ਰਹੇ ਇਹਨਾਂ ਦੇ, ਉਹਨਾਂ ਦੇ ਆਪਣੇ ਵੀ ਨਹੀਂ ਹੋ ਰਹੇ ਔਰ ਬੱਚਿਆਂ ਦੇ ਵੀ ਰਿਸ਼ਤੇ ਨਹੀਂ ਹੋ ਰਹੇ, ਬੱਚੇ ਨੂੰ ਪੜ੍ਹਾਈ ਨਹੀਂ ਮਿਲ ਰਹੀ, ਬਹੁਤ ਬੁਰੇ ਹਾਲ ਹੈ। ਇਹ ਇੱਕ ਓਪਨ ਟਰੁੱਥ ਤਾਂ ਹੈਗਾ ਗ੍ਰੰਥੀ ਸਿੰਘਾਂ ਦੇ ਬੁਰੇ ਹਾਲ ਹੈ, ਲੇਕਿਨ ਕਿੰਨੇ ਬੁਰੇ ਹਾਲ ਨੇ ਉਹ ਸਾਨੂੰ ਹੁਣ ਚੱਲ ਰਿਹਾ ਪਤਾ। ਇਹ ਨੌ ਸਾਲ ਦੇ ਸਫ਼ਰ ਦੇ ਵਿੱਚ ਸਾਨੂੰ ਵੀ ਲੱਗ ਰਿਹਾ ਸੀ ਅਸੀਂ ਗਰੀਬੀ ਬਹੁਤ ਨੇੜੋਂ ਦੇਖ ਲਈ, ਬਟ ਗ੍ਰੰਥੀ ਸਿੰਘਾਂ ਦੀ ਹਾਲਤ ਬਹੁਤ ਭਿਆਨਕ ਹੈ, ਬਹੁਤ ਖਰਾਬ ਹੈ, ਬਹੁਤ ਹੀ ਜ਼ਿਆਦਾ ਖਰਾਬ ਹੈ। ਜੋ ਅਸੀਂ ਆਪਣੀ ਟੀਮ ਨਾਲ ਬੈਠ ਕੇ ਪਿਛਲੇ ਇੱਕ ਹਫ਼ਤੇ ਤੋਂ ਐਨਾਲਾਈਜ਼ ਕਰ ਰਹੇ, ਡਿਸਕਸ ਕਰ ਰਹੇ ਹਾਂ ਨਾ, ਅਸੀਂ ਜਿੰਨਾ ਫਿਲਟਰ ਕਰਕੇ ਐਨਾਲਾਈਜ਼ ਕਰ ਪਏ ਹਾਂ ਔਰ ਜੋ ਅਸੀਂ ਵੱਖ-ਵੱਖ ਬੁੱਧੀਜੀਵੀਆਂ ਨਾਲ ਗੱਲ ਕਰਦੇ ਹਾਂ, ਮੈਨੂੰ ਨਹੀਂ ਲੱਗਦਾ ਪੰਜ ਦਸ ਸਾਲ ਬਾਅਦ ਗ੍ਰੰਥੀ ਸਿੰਘ ਵੀ ਮਿਲਣੇ ਤੁਹਾਨੂੰ ਆਪਣੇ ਬੱਚਿਆਂ ਦੇ ਆਨੰਦ ਕਾਰਜ ਕਰਾਉਣ ਨੂੰ।
ਹੂੰ ਹੂੰ
ਇਹ ਇਹ ਪੀੜ੍ਹੀ ਜੋ ਗ੍ਰੰਥੀ ਸਿੰਘਾਂ ਦੀ ਚੱਲ ਰਹੀ ਹੈ, ਇਸ ਇਹ ਆਪਣੀ ਅਗਲੀ ਅਗਲੀ ਪੀੜ੍ਹੀ ਨੂੰ ਗ੍ਰੰਥੀ ਸਿੰਘ ਨਹੀਂ ਬਣਾਉਣਾ ਚਾਹੁੰਦੀ, ਕੋਈ ਵੀ ਨਹੀਂ ਬਣਾਉਣਾ ਚਾਹੁੰਦੀ, ਕਿਸੇ ਤੋਂ ਵੀ ਪੁੱਛ ਲਓ।
ਕਿਉਂ?
ਪੈਸਾ ਇਨਵੋਲਵ ਨਹੀਂ ਹੈ, ਰੋਟੀ ਨਹੀਂ ਖਾ ਹੋ ਰਹੀ, ਘਰ ਨਹੀਂ ਬਣ ਰਿਹਾ, ਬੱਚੇ ਨਹੀਂ ਪੜ੍ਹਾ ਹੋ ਰਹੇ, ਰਿਸ਼ਤੇ ਨਹੀਂ ਹੋ ਰਹੇ।
ਤਨਖਾਹ ਕਿੰਨੀ ਹੁੰਦੀ ਹੈ granthi singh ਦੀ?
ਪੱਚੀ ਸੌ, ਤਿੰਨ ਹਜ਼ਾਰ, ਚਾਰ ਹਜ਼ਾਰ, ਪੰਜ ਹਜ਼ਾਰ, ਛੇ ਹਜ਼ਾਰ, ਬਸ ਖਤਮ ਕਹਾਣੀ।
ਪੱਚੀ ਸੌ ਮਹੀਨੇ ਦੀ?
ਹਾਂ,
ਨਹੀਂ ਬਈ।
ਮੈਂ ਤੁਹਾਡੇ ਦਰਸ਼ਕਾਂ ਨੂੰ ਕਹਿ ਦੂੰਗਾ, ਕਮੈਂਟ ਕਰਕੇ ਦੱਸਣਗੇ ਕਿ ਕਿਹੜੇ ਜ਼ਿਲ੍ਹੇ ਤੋਂ ਗ੍ਰੰਥੀ ਸਿੰਘ ਨੇ, ਕਿੰਨੀ ਤਨਖਾਹ ਉਹਨਾਂ ਦੀ। ਮੇਰੇ ਤਾਂ ਰੌਂਗਟੇ ਖੜ੍ਹੇ ਹੋ ਗਏ ਜੀ।
ਇੱਕ ਮਹੀਨੇ ਦੀ ਤਨ- ਤਨਖਾਹ ਬਾਈ ਪੱਚੀ ਸੌ।
ਮਹੀਨੇ ਦੀ ਤਨਖਾਹ। ਮੇਰੀ ਕਈ ਗੁਰਦੁਆਰੇ ਕਮੇਟੀਆਂ ਨਾਲ ਵੀ ਇਸ ਚੀਜ਼ ਬਾਰੇ ਡਿਸਕਸ਼ਨਸ ਹੋਈਆਂ ਕਿ ਬਈ ਗ੍ਰੰਥੀ ਸਿੰਘਾਂ ਦੀ ਤਾਂ ਤਿੰਨ ਹਜ਼ਾਰ, ਚਾਰ ਹਜ਼ਾਰ, ਪੰਜ ਹਜ਼ਾਰ ਕਿਉਂ ਹੈ? ਉਹ ਕਹਿੰਦੇ ਬਈ ਇਹਨਾਂ ਨੂੰ ਕਮਰਾ ਦੇ ਦਿੰਦੇ ਰਹਿਣ ਨੂੰ, ਔਰ ਲੰਗਰ ਪ੍ਰਸ਼ਾਦਾ ਇੱਥੇ ਚੱਲਦਾ ਇਹਨਾਂ ਦਾ, ਬਿਜਲੀ ਦਾ ਬਿੱਲ ਨਹੀਂ ਆਉਂਦਾ, ਪਾਣੀ ਦਾ ਬਿੱਲ ਨਹੀਂ ਆਉਂਦਾ। ਮੈਂ ਕਿਹਾ ਠੀਕ ਹੈ, ਫਿਰ ਕੁਛ ਪਾਠ ਦੀ ਜਾਂ ਹੋਰ ਸੇਵਾ ਮਿਲ ਜਾਂਦੀ ਹੈ। ਬਟ ਓਵਰਆਲ ਘੁੰਮ ਫਿਰਾ ਕੇ ਤੁਸੀਂ ਦੇਖੋਗੇ ਇਹਨਾਂ ਦੀ ਫਾਈਨੈਂਸ਼ੀਅਲ ਕੰਡੀਸ਼ਨ ਬਦ ਨਹੀਂ ਹੈ, ਬਦਤਰ ਹੈ, ਬਹੁਤ ਭਿਆਨਕ ਹੈ। ਨਿਊ ਚੰਡੀਗੜ੍ਹ ਜ਼ਿਲ੍ਹਾ ਮੋਹਾਲੀ ਦੇ ਵਿੱਚ ਮੈਂ ਕਈ ਗੁਰਦੁਆਰਾ ਸਾਹਿਬ ਜਾਣਦਾ। ਇੱਕ ਇੱਕ ਗੁਰਦੁਆਰਾ ਸਾਹਿਬ 'ਚ ਤਾਂ ਮੇਰੇ ਦੋਸਤ ਹੈ ਜਿਹੜੇ ਵਲੰਟੀਅਰ ਸ਼ਾਮ ਨੂੰ ਸੇਵਾ ਕਰਦੇ ਹੈ ਸੁੱਖ ਆਸਨ ਦੀ। ਚੋਰ ਸਾਹਿਬ ਵੀ ਆਪ ਕਰ ਰਹੇ ਹੁੰਦੇ ਆ, ਸੁੱਖ ਆਸਨ ਵੀ ਆਪ ਕਰ ਰਹੇ ਹੁੰਦੇ ਆ, ਬੰਦਾ ਹੀ ਨਹੀਂ ਹੈਗਾ।
ਓਏ।
ਇੱਥੇ ਕਰੋੜਾਂ ਦੀ ਜ਼ਮੀਨਾਂ ਆ ਗਈਆਂ, ਮਾਇਆ ਪ੍ਰਧਾਨ ਹੋ ਗਈ ਹੈ। ਸੱਥ ਦੇ ਵਿੱਚ ਬੰਦੇ ਇਕੱਠੇ ਹੋ ਕੇ ਤਾਸ਼ ਖੇਲ ਰਹੇ, ਸਭ ਕੁਝ ਕਰ ਰਹੇ। ਸ਼ਾਮ ਨੂੰ ਰਹਿਰਾਸ ਵੇਲੇ ਜਾਂ ਫਿਰ ਤੁਸੀਂ ਸੁਖਾਸਨ ਵੇਲੇ ਕੋਈ ਨਹੀਂ ਹੋਏਗਾ। ਸੱਚਾਈ ਹੈ, ਇੱਕ ਨਹੀਂ ਹੋਏਗਾ, ਦੋ ਹੋਣਗੇ, ਤਿੰਨ ਹੋਣਗੇ, ਬਸ ਕਹਾਣੀ ਖਤਮ। ਬਹੁਤ ਬੁਰਾ ਹਾਲ ਹੈ ਪਿੰਡਾਂ ਦੇ ਗੁਰਦੁਆਰਿਆਂ ਦਾ। ਫੇਰ ਵੀ ਆਪਾਂ ਦੇਖ ਰਹੇ ਹਾਂ ਗੁਰੂ ਘਰ ਬਣਾਈ ਜਾ ਰਹੇ ਆ, ਦੋ ਦੋ, ਪੰਜ ਪੰਜ, ਸੱਤ ਸੱਤ, ਦਸ ਦਸ ਗੁਰਦੁਆਰੇ ਆ। ਮੈਂ ਇੱਕ ਖੰਨੇ ਦੇ ਅੱਗੇ ਪਿੰਡ ਹੈ, ਉੱਥੇ ਭਾਈ ਆਲਾ ਸਿੰਘ ਦੀ ਖੱਲ ਉਤਾਰੀ ਗਈ ਸੀ ਪੁੱਠੀ, ਉਹ ਦਰਖਤ ਵੀ ਉੱਥੇ ਹੈ, ਠੀਕ ਹੈ।
ਹੂੰ ਹੂੰ
ਸੱਤ ਗੁਰਦੁਆਰੇ ਨੇ, ਸੱਤ ਗੁਰਦੁਆਰੇ ਨੇ ਇੱਕੋ ਪਿੰਡ 'ਚ, ਸੱਥ ਵੀ ਏਸੀ ਵਾਲੀ ਹੈ ਉਹਨਾਂ ਦੀ।
ਇੱਕ ਪਿੰਡ 'ਚ।
ਇਹ ਹਾਲਾਤ ਸੀਗੇ। ਦੋ ਦੋ ਚਾਰ ਚਾਰ ਗੁਰਦੁਆਰੇ ਤਾਂ ਆਪਾਂ ਸਾਰੇ ਵਾਕਿਫ ਹੈ ਹੁੰਦੇ ਆ।
ਹੂੰ
ਇੱਕ ਸਧਾਰਨ ਗੁਰਦੁਆਰੇ ਦੀ ਬਿਲਡਿੰਗ ਦੀ ਉਸਾਰੀ 'ਚ ਚਾਰ ਪੰਜ ਕਰੋੜ ਤਾਂ ਅੱਜ ਕੱਲ੍ਹ ਵੈਸੇ ਹੀ ਲੱਗ ਜਾਂਦਾ ਹੋਣਾ।
ਹੂੰ
ਕਿਆ ਕਰੋਗੇ? ਤੁਹਾਡੇ ਉਹ ਬਿਲਡਿੰਗਾਂ ਰਹਿ ਜਾਣੀਆਂ, ਕੰਧਾਂ ਰਹਿ ਜਾਣੀਆਂ, ਇੱਟਾਂ ਰਹਿ ਜਾਣੀਆਂ, ਕੋਈ ਨਹੀਂ ਹੋਏਗਾ ਉੱਥੇ, ਨਾ ਸੰਗਤ ਹੋਏਗੀ ਉੱਥੇ, ਨਾ ਪਾਠੀ ਸਿੰਘ ਹੋਏਗਾ, ਕੋਈ ਵੀ ਨਹੀਂ ਹੋਏਗਾ। ਮਲੇਸ਼ੀਆ, ਮੇਰੇ ਨੋਨ ਨੇ, ਉਹਨਾਂ ਨੂੰ ਢਾਈ ਕਰੋੜ ਰੁਪਇਆ ਮਲੇਸ਼ੀਆ ਤੋਂ ਭੇਜਿਆ ਫੈਮਿਲੀ ਨੇ। ਉਹ ਕਹਿੰਦੇ ਗੁਰਦੁਆਰਾ ਸਾਹਿਬ ਦੀ ਉਸਾਰੀ ਕਰਨੀ ਹੈ, ਹੋਰ ਕੁਛ ਨਹੀਂ ਕਰਨਾ, ਨਾ ਪੇਸ਼ੈਂਟ ਮਰਦਾ ਮਰ ਜੇ, ਉਹਨੂੰ ਕੋਈ ਪੈਸਾ ਨਹੀਂ, granthi singh ਦਾ ਕੋਈ ਘਰ ਨਹੀਂ ਬਣਾਉਣਾ। ਢਾਈ ਕਰੋੜ ਦਾ ਇੱਕ ਹੋਰ ਗੁਰਦੁ ਉਸ ਪਿੰਡ 'ਚ ਇੱਕ ਗੁਰਦੁਆਰਾ ਆਲਰੇਡੀ ਬੜਾ ਵਧੀਆ। ਹੁਣ ਪਿੰਡ ਵਾਲੇ ਕਿਆ ਕਰ ਰਹੇ ਹੈ, ਟੋਬੇ ਨੂੰ ਅੱਧਾ ਭਰਨ ਲੱਗੇ ਆ ਇੱਕ ਹੋਰ ਨਵੇਂ ਗੁਰਦੁਆਰੇ ਦੀ ਉਸਾਰੀ ਲਈ।
ਇਹ ਗੱਲਾਂ ਵਿਵਾਦ ਖੜਾ ਕਰ ਦੇਣਗੀਆਂ ਬਈ।
ਹੋਣ ਦੋ ਜੀ, ਅਸੀਂ ਪੰਜਾਬ 'ਚ ਮੁਹਿੰਮ ਚਲਾਉਣ ਲੱਗੇ ਹਾਂ। ਸਾਡੇ ਕੋਲ ਪੂਰੀ ਰੋਬਸਟ ਲਿਸਟਾਂ ਤਿਆਰ ਨੇ, ਹੈ ਨਾ, ਸਾਡੇ ਕੋਲ ਲਿਸਟਾਂ ਤਿਆਰ ਨੇ ਪੂਰੀਆਂ, ਸਾਡੇ ਕੋਲ ਗ੍ਰੰਥੀ ਸਿੰਘਾਂ ਲਿਸਟਾਂ ਦੀ ਬਹੁਤ ਲੰਬੀ ਚੌੜੀ ਕਾਲਸ ਨੇ, ਸਾਡੇ ਕੋਲ ਡੇਟਾਬੇਸ ਤਿਆਰ ਹੈ, ਸਾਡੀ ਪੂਰੀ ਪਲੈਨਿੰਗ ਹੈ ਟੀਮ ਦੀ। ਸਾਨੂੰ ਨਹੀਂ ਪਤਾ ਹਫ਼ਤੇ ਤੱਕ ਮਟੀਰੀਅਲਾਈਜ਼ ਕਰਾਂਗੇ, ਦਸ ਦਿਨ ਤੱਕ ਕਰਾਂਗੇ, ਪੰਦਰਾਂ ਦਿਨ ਕਰਾਂਗੇ। ਅਕਾਲ ਪੁਰਖ ਨੂੰ ਅਰਦਾਸ ਕਰਕੇ ਅਸੀਂ ਮਹੀਨਾ ਦੋ ਮਹੀਨਾ ਸੜਕਾਂ 'ਤੇ ਹੀ ਰਹਿਣਾ। ਅਸੀਂ ਪੰਜਾਹ ਹਜ਼ਾਰ ਲੱਖ ਰੁਪਏ ਤੇਲ ਫੂਕਣਾ, ਅਸੀਂ ਵੀਡੀਓਜ਼ ਰਿਕਾਰਡ ਕਰਨੇ ਆ, ਸੰਗਤ ਦੇ ਅੱਗੇ ਇਹ ਹਾਲਾਤ ਦਿਖਾਣੇ ਅਸੀਂ।
ਹਾਲਾਤ ਦਿਖਾਉਣੇ ਨੇ ਗ੍ਰੰਥੀਆਂ ਦੇ।
ਸਾਡਾ ਪਰਪਸ ਸਿਰਫ ਇਹੀ ਹੈ ਕਿ ਸੰਗਤ ਨੂੰ ਚੱਲੇ ਪਤਾ ਕਿ ਉਹਨਾਂ ਦੇ ਰਿਸੋਰਸਿਸ ਕਿੱਥੇ ਜਾਣੇ ਚਾਹੀਦੇ ਹੈ। ਤੁਹਾਡੇ ਗੁਰੂ ਘਰਾਂ ਦੇ ਵਜ਼ੀਰਾਂ ਤਾਂ ਇਹ ਹਾਲ ਨੇ। ਤੁਸੀਂ ਤੁਸੀਂ ਗੱਲ ਕਰਦੇ ਹੋ ਐਕਸ ਵਾਈ, ਆਪਾਂ ਕਿਸੇ ਧਰਮ ਦੇ ਖਿਲਾਫ ਨਹੀਂ, ਜੇ ਧਰਮ ਪਰਿਵਰਤਨ ਹੁੰਦੇ ਆ, ਹੋਰ ਚੀਜ਼ਾਂ ਚੱਲ ਰਹੀਆਂ ਹੈ ਨਾ, ਜੇ ਮੈਂ ਬੋਲੂੰਗਾ ਜ਼ਿਆਦਾ ਕੰਟਰੋਵਰਸੀ ਹੋ ਜਾਏਗੀ ਦੂਜੇ ਪੱਖ ਤੋਂ ਵੀ, ਮੈਂ ਉਹਨੂੰ ਅਵੋਇਡ ਕਰੂੰਗਾ, ਬਟ ਆਪਾਂ ਇਸ਼ਾਰਾ ਸਮਝ ਚੁੱਕੇ ਹਾਂ, ਹੈ ਨਾ।
ਬਿਲਕੁਲ ਜੀ। ਹੂੰ ਹੂੰ ਬਿਲਕੁਲ
ਉਹਨਾਂ ਵੱਲੋਂ ਉਂਗਲਾਂ ਚੱਕ ਰਹੇ, ਆਪਣੇ ਵੱਲ ਤਾਂ ਦੇਖੀਏ ਸਾਡੇ ਗ੍ਰੰਥੀ ਸਿੰਘਾਂ ਦੇ ਹਾਲ ਕਿਆ ਨੇ।
ਵੀ ਆਪਾਂ ਕਰ ਕੀ ਰਹੇ ਹਾਂ। ਅੱਛਾ, ਤੁਸੀਂ ਜਿਵੇਂ ਜਾਂਦੇ ਹੋ ਬਾਈ, ਤੁਸੀਂ ਪਿੰਡਾਂ ਦੇ ਵਿੱਚ, ਮੈਂ ਤੁਹਾਡੀ ਵੀਡੀਓ ਦੇਖੀ, ਤੁਸੀਂ ਵਿਜ਼ਿਟ ਕਰਕੇ ਆ ਰਹੇ ਹੋ, ਤੁਹਾਡੇ ਕੋਲ ਡਾਟਾ ਵੀ ਤੁਸੀਂ ਦੱਸ ਰਹੇ ਹੋ, ਤੁਹਾਡੇ ਕੋਲ ਆ ਗਏ, ਤੁਹਾਨੂੰ ਕਾਲਸ ਆ ਰਹੀਆਂ ਨੇ।
ਬੜੀ ਜ਼ਬਰਦਸਤ ਡੇਟਾ, ਬੜਾ ਤਗੜਾ ਤਗੜਾ ਤਿਆਰ ਹੈ ਸਾਡਾ।
ਜਿਹੜੇ ਜਿਹੜੇ ਗ੍ਰੰਥੀ ਖੁਦ ਨੇ, ਜਿਹੜੇ ਹੁਣ ਅੱਧ ਉਮਰ ਦੇ ਵਿੱਚ ਆ ਚੁੱਕੇ ਨੇ, ਉਹਨਾਂ ਦੇ ਬੱਚੇ ਅੱਗੇ ਕੀ ਕਹਿੰਦੇ ਨੇ ਵੀ ਅਸੀਂ ਅਸੀਂ ਇਸ ਖੇਤਰ ਵੱਲ ਜਾਣਾ, ਅਸੀਂ granthi singh ਬਣਨਾ, ਜਾਂ
ਨੈਵਰ ਨੈਵਰ, ਨਾ ਬਾਪ ਚਾਹੁੰਦਾ ਨਾ ਬੱਚਾ ਜਾਏਗਾ,
ਵੀ ਮੈਂ granthi singh ਬਣਾ ਜਾਂ ਮੇਰਾ ਪੁੱਤ ਬਣੇ?
ਕਦੇ ਵੀ ਨਹੀਂ, ਕਦੇ ਵੀ ਨਹੀਂ। ਮੈਂ ਬੜੀ ਜ਼ਿੰਮੇਵਾਰੀ ਨਾਲ ਕਹਿ ਰਿਹਾ ਗੱਲ ਇਹ।
ਸ਼ਰਧਾ ਪੂਰੀ ਹੈ ਉਹਨਾਂ ਦੀ, ਜੀਵਤ ਗੁਰੂ ਵੱਲ ਸ਼ਰਧਾ ਬਹੁਤ ਹੈ, ਬਹੁਤ ਜ਼ਿਆਦਾ ਸ਼ਰਧਾ ਹੈ।
ਹਾਂ ਹਾਂ
ਜਦ ਗੱਲ ਕਰਦੇ ਆ, ਰੋਂਦੇ ਆ, ਉਹ ਕਹਿੰਦੇ ਆ ਸ਼ਰਧਾ ਸਾਡੀ ਬਹੁਤ ਹੈ, ਲੇਕਿਨ ਦੁਨਿਆਵੀ ਪੱਖ ਵੀ ਤਾਂ ਜੀਣਾ ਹੈ, ਢਿੱਡ ਵੀ ਤਾਂ ਲੱਗਿਆ, ਰੋਟੀ ਵੀ ਤਾਂ ਖਾਣੀ ਹੈ, ਬੱਚਾ ਵੀ ਤਾਂ ਪੜ੍ਹਾਉਣਾ, ਵਿਆਹ ਵੀ ਤਾਂ ਕਰਨਾ ਹੈ, ਸਿਰ 'ਤੇ ਛੱਤ ਵੀ ਤਾਂ ਚਾਹੀਦੀ ਹੈ।
ਹਾਏ ਹਾਏ।
ਉਹ ਕਿੱਥੋਂ ਨਹੀਂ ਹੋ ਰਹੇ ਜੀ।
ਤੁਸੀਂ ਦੱਸਿਆ ਰਿਸ਼ਤੇ ਨਹੀਂ ਹੋ ਰਹੇ।
ਮੈਂ ਬਟਾਲੇ ਤੋਂ ਕੱਲ੍ਹ ਬੱਤੀ ਸਾਲ ਦਾ ਮੁੰਡਾ ਸੀ, ਇੰਨਾ ਰੋਇਆ ਦਹਾੜੇ ਮਾਰ ਮਾਰ ਕੇ, ਜੱਟ ਸਿੱਖ ਪਰਿਵਾਰ ਦਾ ਮੁੰਡਾ ਸੀਗਾ।
ਅੱਛਾ।
ਹਾਂ, ਉਹਨੇ ਸਪੈਸ਼ਲ ਦੱਸਿਆ ਕਿ ਮੈਂ ਜੱਟ ਸਿੱਖ ਪਰਿਵਾਰ ਦਾ ਹਾਂ, ਮੇਰੇ ਕੋਲ ਪਲੋਟ ਵੀ ਨਹੀਂ ਹੈਗਾ ਨਾ।
ਹੂੰ।
ਰੋ ਮਤਲਬ ਕਿ ਤੁਸੀਂ ਬਹੁਤ ਰੋ ਰਿਹਾ ਜੀ, ਬਹੁਤ ਰੋ ਰਿਹਾ।
granthi singh ਆ ਉਹ।
ਕਹਿੰਦਾ ਭਾਜੀ ਮੇਰਾ ਰਿਸ਼ਤਾ ਦੋ ਤਿੰਨ ਵਾਰ ਦੇਖਣ ਆ ਗਏ, ਲੇਕਿਨ granthi singh ਹੈ ਤਾਂ ਕਰਕੇ ਮੇਰਾ ਰਿਸ਼ਤਾ ਨਹੀਂ ਹੁੰਦਾ।
ਓਏ।
ਕਹਿੰਦੇ ਇਹ ਤਾਂ granthi singh ਹੈ। ਨਹੀਂ ਦੇਖ ਲੈਣ ਸ- ਲੋਕ ਪੰਜ ਦਸ ਸਾਲ ਖੜੋ, ਤੁਸੀਂ ਲੱਭ ਕੇ ਦਿਖਾ ਦਿਓ, granthi singh ਨਹੀਂ ਲੱਭਣਾ, ਜਨਰੇਸ਼ਨ ਖਤਮ ਹੋ ਜਾਣੀ ਹੈ।
ਮੈਂ ਕਹਿੰਦਾ ਬਾਈ ਕਿਸੇ ਬਿਲਕੁਲ।